ਹਾਂਜੀ ਦੋਸਤੋ, ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸੋਹਣਾ ਤੋਰਾ ਤੁਰਨ ਵਾਲੀ, ਗੱਬਣ ਚੈੱਕ ਪਾਸ, ਚੰਗੇ ਕੱਦ ਕਾਠ ਵਾਲੀ, ਨਵੇਂ ਹਾਣ ਦੀ ਅਬਲਖ ਸ਼ਕੀਨ ਮਾਰਵਾੜੀ ਘੋੜੀ ਦਿਖਾਉਣ ਲੱਗਿਆ ਮਿੱਤਰੋ। ਘੋੜੀ ਤੋਰਾ ਤੂਰਾ ਬਹੁਤ ਚੰਗਾ ਗਾ। ਬਾਕੀ ਤੁਸੀਂ ਇਹਦਾ ਪ੍ਰਿੰਟ ਦੇਖ ਸਕਦੇ ਹੋ, ਡਿਜ਼ਾਈਨ ਦੋਨਾਂ ਸਾਈਡਾਂ ਤੋਂ ਤੁਸੀਂ ਦੇਖ ਸਕਦੇ ਹੋ, ਇੱਕੋ ਜਿਹਾ ਮਾਰਕਾ ਗਾ ਦੋਨੇ ਪਾਸਿਆਂ ਤੋਂ। ਡੱਬ ਜੇ ਜਿਹੜੇ ਇਹਦੇ ਬਣੇ ਹੋਏ ਨਾ, ਬੜੇ ਸੋਹਣੇ ਬਣੇ ਹੋਏ ਆ। ਤੇ ਉਮਰ ਇਹਦੀ ਪੰਜ ਸਾਲ ਆ, ਇਕਾਹਠ ਇੰਚ ਕੱਦ ਆ ਘੋੜੀ ਦਾ, ਮੱਥੇ ਤੇ ਸੋਹਣਾ ਪਟਾ ਗਾ ਇਹਦੇ, ਵਾਲ ਭੌਰੀਆਂ ਦੀ ਘੋੜੀ ਬਿਲਕੁਲ ਸਾਫ਼ ਆ, ਬਾਡੀਦਾਰ ਘੋੜੀ ਆ। ਇਕਾਹਠ ਇੰਚ ਜਿਹੜੀ ਹਾਈਟ ਆ ਇਹਦੀ, ਪ੍ਰੋਪਰ ਮਿਣਤੀ ਵਾਲੀ ਹਾਈਟ ਆ, ਆਪਾਂ ਖੁਦ ਆਪ ਮਿਣੀ ਸੀਗੀ ਤੇ ਤੁਸੀਂ ਜਾ ਕੇ ਤਸੱਲੀ ਕਰ ਸਕਦੇ ਹੋ। ਪ੍ਰੋਪਰ ਇਕਾਹਠ ਇੰਚ ਹਾਈਟ ਨਿਕਲੂ, ਪੰਜ ਸਾਲ ਉਮਰ ਆ ਤੇ ਦੋ ਮਹੀਨਿਆਂ ਤੋਂ ਉੱਤੇ ਗੱਭਣ ਚੈੱਕ ਪਾਸ ਹੋ ਗਈ ਘੋੜੀ ਇਹ। ਸਾਊ ਸੀਲ ਘੋੜੀ ਆ ਮਿੱਤਰੋ। ਤੇ ਘੋੜੀ ਗੱਭਣ ਆ ਇਹ ਪ੍ਰਭਾਤ ਦੇ ਬੱਚੇ ਰਾਣੇ ਤੋਂ, ਰਾਣਾ ਘੋੜਾ ਦੋਸਤੋ। ਆ ਸਾਈਡ ਤੇ ਆਪਾਂ ਫੋਟੋ ਲਾਤੀ, ਡੀ ਐਨ ਏ ਪਾਸ ਆ ਇਹ ਪ੍ਰਭਾਤ ਦਾ। ਸੋ ਇਸ ਘੋੜੇ ਤੋਂ ਗੱਭਣ ਚੈੱਕ ਪਾਸ ਆ ਮਿੱਤਰੋ। ਤੇ ਵੀਰ ਦਾ ਜਿਹੜਾ ਏਰੀਆ ਗਾ, ਲੁਧਿਆਣੇ ਏਰੀਏ ਦੇ ਵਿੱਚ ਪਿੰਡ ਪੈਂਦਾ ਗਾ ਲੋਹਗੜ੍ਹ, ਉੱਥੇ ਬਾਈ ਭਾਵਨੇ ਦੇ ਕੋਲੇ ਆ ਇਹ ਘੋੜੀ। ਸਕਰੀਨ ਦੇ ਉੱਤੇ ਆਪਾਂ ਕੰਟੈਕਟ ਨੰਬਰ ਬਾਈ ਦਾ ਸਾਂਝਾ ਕਰਤਾ, ਅਠਾਨਵੇਂ ਅੱਠ ਚੁਰਾਸੀ ਨੜਿਨਵੇਂ ਤਿੰਨ ਸੌ ਉੱਨੀ। ਆ ਤੁਸੀਂ ਦੇਖ ਸਕਦੇ ਹੋ, ਤੋਰਾ ਤੂਰਾ ਘੋੜੀ ਦੇ ਵਿੱਚ ਬਹੁਤ ਜ਼ਿਆਦਾ ਚੰਗਾ, ਬਾਡੀ ਦੀ ਖੁੱਲ੍ਹੀ ਆ, ਬੇਲ ਬੂਲ ਬੜੀ ਆ ਤੇ ਬਾਕੀ ਸਾਊ ਸੀਲ ਆ, ਪੌਰੀਆਂ ਦੀ ਬਿਲਕੁਲ ਸਾਫ਼ ਆ, ਸਹੱਪਣ ਬੜਾ ਗਾ, ਕੰਨ ਕੁੰਨ ਐਨ ਜਮਾਂ ਜੁੜਵੇਂ ਆ, ਸ਼ੋ ਕੁਆਲਿਟੀ ਆ, ਬਣਤਰਾਂ ਦੀ ਚੰਗੀ ਆ ਘੋੜੀ। ਸੋ ਰੇਟ ਵੀ ਇਹਦਾ ਬੜਾ ਵੀਰ ਹੋਣਾਂ ਨੇ ਜਾਇਜ਼ ਜਿਹਾ ਰੱਖਿਆ ਗਾ। ਤੇ ਨੰਬਰ ਤੁਸੀਂ ਨੋਟ ਕਰ ਲਓ ਭਾਵਨੇ ਦਾ, ਪਿੰਡ ਲੋਹਗੜ੍ਹ ਵਾਲੇ ਦਾ। ਇਹ ਜਿਹੜਾ ਪਿੰਡ ਆ ਡੇਹਲੋਂ ਵਾਲੀ ਸਾਈਡ ਰਹਿ ਜਾਂਦਾ ਗਾ, ਗੁੱਜਰਾਲ ਦੇ ਨੇੜੇ ਰਹਿ ਜਾਂਦਾ ਪਿੰਡ ਇਹ। ਸੋ ਉੱਥੇ ਜਾ ਕੇ ਤੁਸੀਂ ਘੋੜੀ ਦੇਖ ਕੇ ਖਰੀਦ ਸਕਦੇ ਹੋ। ਚੜ੍ਹਨ ਚੁੜਨ ਦੇ ਹੱਕ ਨੂੰ ਘੋੜੀ, ਸਵਾਰੀ ਦੇ ਹੱਕ ਨੂੰ ਚੰਗੀ ਆ ਤੇ ਬਾਕੀ ਬਰੀਡਿੰਗ ਵਾਸਤੇ ਵੀ ਚੰਗੀ ਆ। ਚੰਗੇ ਘੋੜੇ ਤੋਂ, ਲੈਣ ਦੇ ਘੋੜੇ ਤੋਂ ਮੇਟ ਹੋਈ ਵੀ ਆ ਤੇ ਦੋ ਮਹੀਨਿਆਂ ਤੋਂ ਉੱਤੇ ਕਨਫਰਮ ਗੱਭਣ ਚੈੱਕ ਪਾਸ ਆ ਮਿੱਤਰੋ। ਆ ਤੁਸੀਂ ਦੇਖ ਸਕਦੇ ਹੋ, ਧੌਣ ਧੂਣ ਘੋੜੀ ਦੀ ਬੜੀ ਲੰਮੀ ਆ, ਪੈਰਾਂ ਪੂਰਾਂ ਦੀ ਬੜੀ ਮਜ਼ਬੂਤ ਆ, ਸਾਊ ਸੀਲ ਘੋੜੀ ਆ, ਨਵਾਂ ਹਾਣਾ, ਪੰਜ ਸਾਲ ਉਮਰ ਆ ਤੇ ਇਕਾਹਠ ਇੰਚ ਪ੍ਰੋਪਰ ਇਹਦੀ ਮਿਣਤੀ ਵਾਲੀ ਹਾਈਟ ਆ ਮਿੱਤਰੋ। ਤੇ ਕਾਲ ਕਰ ਲਿਓ, ਦੋ ਮਹੀਨਿਆਂ ਤੋਂ ਉੱਤੇ ਗੱਭਣ ਚੈੱਕ ਪਾਸ ਆ। ਫੋਨ ਨੰਬਰ ਆਪਾਂ ਸਕਰੀਨ ਤੇ ਆਪਾਂ ਭਾਵਨੇ ਦਾ ਲੋਹਗੜ੍ਹ ਵਾਲੇ ਦਾ ਦੇਤਾ। ਘੋੜੀ ਚੰਗੀ ਆ, ਸੋਹਣੀ ਅਬਲਖ ਘੋੜੀ ਆ ਮਿੱਤਰੋ। ਸੋ ਫੋਨ ਲਾ ਲਿਓ ਜਿਹਨੇ ਘੋੜੀ ਖਰੀਦਣੀ ਹੋਈ।